ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਅੱਜ ਆਪਾਂ ਕਰੀਆਂ ਨੇ ਜੀ ਸਾਫ ਸਫਾਈਆਂ। ਇਹ ਕਮਰਾ ਆਪਾਂ ਸਾਫ਼ ਕਰ ਦਿੱਤਾ ਤੇ ਪਰਦੇ ਲਗਾ ਦਾਂਗੇ। ਹੁਣ ਆਪਾਂ ਇਹ ਧੋ ਲਏ ਨੇ, ਹੁਣ ਇਹਨਾਂ ਨੂੰ ਆਪਾਂ ਇੱਥੇ ਲਗਾ ਦੇਵਾਂਗੇ। ਇਹ ਸ਼ੋਕੇਸ ਵੀ ਆਪਾਂ ਸਾਫ਼ ਕਰ ਲਿਆ ਜੀ। ਇਹਦੇ ਵਿੱਚ ਰੱਖੀ ਹੋਈ ਸੀ ਆਪਣੀ ਕਰੋਕਰੀ ਰੱਖੀ ਆਪਾਂ। ਇਹਨੂੰ ਸਾਫ਼ ਕਰਕੇ ਆਪਾਂ ਚੰਗੀ ਤਰ੍ਹਾਂ ਫੇਰ ਸ਼ੋਕੇਸ ਦੇ ਵਿੱਚ ਧਰ ਦਾਂਗੇ। ਇਹ ਆਪਾਂ ਸਾਫ਼ ਕਰ ਲਏ ਨੇ ਜੀ ਸਾਰੇ। ਹੁਣ ਇਹਨਾਂ ਨੂੰ ਆਪਾਂ ਸ਼ੋਕੇਸ 'ਚ ਰੱਖਦੇ ਹਾਂ। ਤੇ ਆਪਾਂ ਰੱਖ ਦਿੱਤੇ ਨੇ ਜੀ ਸੈੱਟ ਕਰਕੇ। ਇਧਰੋਂ ਚਾਨਣ ਪੈ ਰਿਹਾ ਜੀ, ਵੀਡੀਓ ਚੰਗੀ ਤਰ੍ਹਾਂ ਸਾਫ਼ ਨਹੀਂ ਆ ਰਹੀ। ਇੱਧਰ ਆ ਗਏ ਜੀ ਆਪਾਂ ਦੂਸਰੇ ਰੂਮ 'ਚ। ਇਹ ਆਪਾਂ ਝਾੜ ਦਿੱਤਾ, ਕਿੰਨਾ ਰੰਗ ਡਿੱਗਿਆ ਦੇਖੋ। ਇਹ ਜਿੱਥੇ ਸਲਾਬ ਆਉਂਦੀ ਹੈ ਜੀ, ਇਹ ਦੇਖੋ ਉੱਪਰ, ਇਹ ਸਾਰੇ ਰੰਗ ਲੈ ਜਾਂਦਾ ਉੱਥੋਂ। ਦੋ ਸਾਲ ਹੋਏ ਨੇ ਜੀ ਹਜੇ ਰੰਗ ਕਰਵਾਏ ਨੂੰ, ਇਹ ਸਾਰਾ ਖਰਾਬ ਹੋ ਗਿਆ। ਇੱਧਰਲੀ ਕੰਧ ਜ਼ਿਆਦਾ ਖਰਾਬ ਹੋ ਗਈ ਜੀ। ਇੱਧਰ ਵਾਸ਼ਰੂਮ ਆ ਆਪਣਾ। ਇੱਧਰੋਂ ਵੀ ਪਰਦੇ ਉਤਾਰ ਦਿੱਤੇ ਨੇ ਆਪਾਂ, ਧੋਣ ਲਈ ਰੱਖਦੇ ਆ ਬਾਹਰ। ਇਹ ਬੈੱਡ ਸ਼ੀਟ ਵੀ ਚੱਕ ਕੇ ਆਪਾਂ ਬੈੱਡ ਚੰਗੀ ਤਰ੍ਹਾਂ ਸਾਫ਼ ਕਰਕੇ ਝਾੜੂ ਲਾਉਂਦੇ ਆ। ਤੇ ਇੱਧਰ ਇਹ ਸ਼ੋਕੇਸ ਰਹਿੰਦਾ ਜੀ ਸਾਫ਼ ਕਰਨ ਵਾਲਾ। ਇੱਧਰ ਆਪਾਂ ਪਿਕਸ ਰੱਖੀਆਂ ਨੇ, ਇਹਨੂੰ ਵੀ ਸਾਫ਼ ਕਰਾਂਗੇ। ਬੈੱਡ ਆਪਾਂ ਕਰ ਦਿੱਤੇ ਨੇ ਜੀ ਸਾਫ਼ ਤੇ ਹੁਣ ਆਪਾਂ ਝਾੜੂ ਲਾਉਂਦੇ ਆ। ਇਹ ਬੈੱਡ ਸ਼ੀਟ ਆਪਾਂ ਵਿਛਾ ਦਿੱਤੀ ਹੈ ਜੀ। ਇਹ ਪੁਰਾਣੀ ਚਾਦਰ ਹੈ ਜੀ ਕਢਾਈ ਵਾਲੀ, ਬੱਤਕਾਂ ਬਣੀਆਂ ਹੋਈਆਂ ਨੇ ਇਹਦੇ ਉੱਤੇ। ਇਹ ਸਾਈਡ ਤੇ ਵੇਲ ਆ। ਇਹ ਆ ਗਏ ਜੀ ਰਸੋਈ 'ਚ। ਇਹ ਅੱਜ ਆਪਾਂ ਬਣਾਈਆਂ ਨੇ ਤੋਰੀਆਂ, ਘਰ ਦੀਆਂ ਤੋਰੀਆਂ ਸੀਗੀਆਂ ਜੀ। ਘਰ ਦੀ ਸਬਜ਼ੀ ਸਵਾਦ ਬਣਦੀ ਹੈ। ਇੱਧਰ ਵੀ ਆਪਾਂ ਕੱਢੀ ਹੋਈ ਚਾਦਰ ਵਿਛਾਈ ਹੈ ਜੀ, ਚੇਂਜ ਕਰ ਦਿੱਤੀਆਂ ਨੇ ਦੋਨੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।